ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਗਣਵਾਲ। ਸਵਾਗਤ ਕਰਦਾ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਅੱਜ ਆਪਾਂ ਜਿਸ ਵਿਸ਼ੇ 'ਤੇ ਗੱਲ ਕਰਨ ਜਾ ਰਹੇ ਹਾਂ, ਉਸ ਵਿਸ਼ੇ 'ਤੇ ਆਪਾਂ ਪਹਿਲਾਂ ਹੀ ਇੱਕ ਵੀਡੀਓ ਬਣਾ ਚੁੱਕੇ ਹਾਂ। ਉਹਨਾਂ ਗੱਲਾਂ 'ਤੇ ਆਪਾਂ ਚਰਚਾ ਕੀਤੀ ਸੀ ਜਿਹੜੀਆਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਬੱਚਿਆਂ ਨੂੰ ਸਿਖਾਉਣ ਦੀ, ਸਾਡੇ ਬੱਚਿਆਂ ਨੂੰ ਸਮਝਾਉਣ ਦੀ, ਦੱਸਣ ਦੀ। ਉਸ ਵੀਡੀਓ ਵਿੱਚ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਸੀ, ਉਸ ਲੜੀ ਦੇ ਵਿੱਚ ਜਿਹੜੀਆਂ ਗੱਲਾਂ ਕਈ ਸ਼ਾਮਲ ਨਹੀਂ ਸੀ ਹੋ ਸਕੀਆਂ, ਉਹ ਬਾਕੀ ਰਹਿੰਦੀਆਂ ਗੱਲਾਂ ਨੂੰ ਆਪਾਂ ਅੱਜ ਦੇ ਇਸ ਵਿਸ਼ੇ ਵਿੱਚ ਆਪਾਂ ਸ਼ਾਮਲ ਕੀਤਾ, ਅੱਜ ਦੀ ਵੀਡੀਓ ਵਿੱਚ ਸ਼ਾਮਲ ਕੀਤਾ। ਉਹ ਗੱਲਾਂ ਨੇ ਜਿਹੜੀਆਂ ਬੇਸ਼ੱਕ ਉਹ ਛੋਟੀਆਂ ਨੇ, ਸੁਣਨ ਨੂੰ ਛੋਟੀਆਂ ਲੱਗਣਗੀਆਂ ਅਤੇ ਦੇਖਣ ਨੂੰ ਛੋਟੀਆਂ ਲੱਗਣਗੀਆਂ, ਪਰ ਇਹਨਾਂ ਗੱਲਾਂ ਦਾ ਸਾਡੇ ਬੱਚੇ ਦੇ ਕਿਰਦਾਰ ਉੱਤੇ ਇੱਕ ਚੰਗਾ ਅਸਰ ਪੈਂਦਾ ਹੈ। ਉਹਦੇ ਜੋ ਕਿਰਦਾਰ ਹੈ ਉਹਦੇ 'ਤੇ ਇੱਕ ਪੋਜੀਟਿਵ ਅਕਸ ਜਿਹੜਾ ਉਹਦਾ ਉਹ ਉੱਭਰਦਾ। ਆਓ ਆਪਾਂ ਉਹਨਾਂ ਗੱਲਾਂ 'ਤੇ ਇੱਕ ਇੱਕ ਕਰਕੇ ਵਿਚਾਰ ਕਰਦੇ ਹਾਂ। ਦੋਸਤੋ, ਆਪਣੇ ਬੱਚਿਆਂ ਨੂੰ ਇਹ ਸਮਝਾਉਣ ਦੀ ਬੜੀ ਲੋੜ ਹੈ ਕਿ ਕਦੇ ਵੀ ਕਿਸੇ 'ਤੇ ਨਹੀਂ ਹੱਸਣਾ ਅਤੇ ਨਾ ਹੀ ਕਿਸੇ ਦਾ ਮਜ਼ਾਕ ਉਡਾਉਣਾ ਹੈ, ਕਿਉਂਕਿ ਆਪਾਂ ਦੁਨਿਆਵੀ ਜੀਵ ਹਾਂ। ਦੁਨੀਆ ਦੇ ਵਿੱਚ ਵਿਚਰਦੇ ਹੋਏ ਬਹੁਤ ਸਾਰੇ ਸਾਨੂੰ ਇਸ ਤਰ੍ਹਾਂ ਦੇ ਲੋਕ ਜਿਹੜੇ ਉਹ ਮਿਲ ਜਾਂਦੇ ਨੇ, ਜਿਨ੍ਹਾਂ ਦਾ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਸਾਡੇ ਜਿਹੜੇ ਆਮ ਇਨਸਾਨ ਹੁੰਦੇ ਨੇ ਉਹਨਾਂ ਤੋਂ ਕੁਝ ਹਟ ਕੇ ਨਜ਼ਰ ਆਉਂਦੇ ਨੇ, ਚਾਹੇ ਉਹਨਾਂ ਦਾ ਕੱਦ ਛੋਟਾ ਹੋਵੇ ਜਾਂ ਕੱਦ ਜ਼ਿਆਦਾ ਵੱਡਾ ਹੋਵੇ, ਰੰਗ ਦਾ ਫਰਕ ਹੋ ਸਕਦਾ ਹੈ ਜਾਂ ਅਪਾਹਜ ਹੋ ਸਕਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਸਰੀਰਕ ਕੋਹਜ ਵੀ ਹੋ ਸਕਦਾ ਜਿਸ ਦੇ ਵਿੱਚ ਉਹਨਾਂ ਦਾ ਆਪਣਾ ਕੋਈ ਕਸੂਰ ਨਹੀਂ ਹੁੰਦਾ। ਅਤੇ ਅਕਸਰ ਜਿਹੜੇ ਬੱਚੇ ਨੇ ਖਾਸ ਕਰਕੇ ਅਜਿਹੇ ਲੋਕਾਂ ਨੂੰ ਦੇਖ ਕੇ ਅਕਸਰ ਜਿਹੜੇ ਨੇ ਉਹ ਹੱਸ ਪੈਂਦੇ ਨੇ। ਅਤੇ ਸਾਨੂੰ ਬੱਚਿਆਂ ਨੂੰ ਸਮਝਾਉਣ ਦੀ ਜ਼ਰੂਰਤ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਨੇ ਉਹ ਉਹਨਾਂ ਨੂੰ ਦੇਖ ਕੇ ਕਦੇ ਵੀ ਹੱਸਣਾ ਨਹੀਂ, ਉਹਨਾਂ ਦਾ ਮਜ਼ਾਕ ਨਹੀਂ ਉਡਾਉਣਾ। ਇਸ ਤੋਂ ਇਲਾਵਾ ਕਈ ਵਾਰ ਸਾਡੇ ਸਾਹਮਣੇ ਕੋਈ ਕਿਸੇ ਕਾਰਨ ਕਰਕੇ ਡਿੱਗ ਜਾਂਦਾ ਹੈ, ਉਦੋਂ ਵੀ ਕਈ ਵਾਰ ਅਜਿਹਾ ਦੇਖਣ ਨੂੰ ਮਿਲਦਾ ਅਤੇ ਸਾਡੇ ਬੱਚਿਆਂ ਨੂੰ ਸਮਝਾਉਣ ਦੀ ਇਹ ਜ਼ਰੂਰਤ ਹੈ ਕਿ ਇਸ ਤਰ੍ਹਾਂ ਕਰਨ ਤੋਂ ਵੀ ਉਹਨਾਂ ਨੇ ਬਚਣਾ ਹੈ। ਦੋਸਤੋ, ਦੂਸਰੀ ਗੱਲ ਹੈ ਜਿਹੜੀ ਉਹ ਵੀ ਬੜੀ ਇੰਪੋਰਟੈਂਟ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਇਹ ਗੱਲ ਦੱਸਣਾ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੇ ਆਪਣੇ ਅਧਿਆਪਕਾਂ ਦੀ ਇੱਜ਼ਤ ਕਰਨੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਇਸ ਸੰਸਾਰ ਦੇ ਵਿੱਚ ਸਿਖਾਉਣ ਵਾਲੇ ਆਮ ਕਰਕੇ ਦੋ ਹੀ ਹੁੰਦੇ ਨੇ, ਪਹਿਲੇ ਮਾਂ ਬਾਪ ਅਤੇ ਦੂਸਰਾ ਅਧਿਆਪਕ। ਪਹਿਲਾਂ ਦੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਹੁੰਦਾ, ਪਰ ਹੁਣ ਅਜਿਹਾ ਅਕਸਰ ਦੇਖਣ ਨੂੰ ਮਿਲਣ ਲੱਗ ਪਿਆ ਕਿ ਜਿਹੜੇ ਬੱਚੇ ਨੇ ਉਹ ਅਧਿਆਪਕਾਂ ਦੀ ਜਿਹੜੀ ਆ ਉਹ ਇੱਜ਼ਤ ਪਹਿਲਾਂ ਵਰਗੀ ਨਹੀਂ ਕਰਦੇ, ਕਿਉਂਕਿ ਅਧਿਆਪਕ ਗਿਆਨ ਦਾ ਸੋਮਾ ਹੁੰਦਾ ਹੈ, ਗਿਆਨ ਦੀ ਇੱਕ ਕੁੰਜੀ ਹੁੰਦੀ ਹੈ। ਬੱਚੇ ਨੇ ਅਧਿਆਪਕ ਤੋਂ ਬਹੁਤ ਕੁਝ ਸਿੱਖਣਾ ਹੁੰਦਾ। ਜੇਕਰ ਉਹ ਅਧਿਆਪਕ ਦੀ ਇੱਜ਼ਤ ਕਰੇਗਾ ਤਾਂ ਜਿਹੜਾ ਬੱਚਾ ਹੈ ਉਹ ਅਧਿਆਪਕ ਤੋਂ ਹੋਰ ਬਿਹਤਰ ਢੰਗ ਨਾਲ ਸਿੱਖ ਸਕਦਾ।
ਤੀਸਰੀ ਗੱਲ ਹੈ, ਇਸ ਦੇ ਨਾਲ ਕੁਝ ਰਲਦੀ ਗੱਲ ਹੈ। ਪਹਿਲਾਂ ਦੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਸੀ ਕਿ ਜਿਹੜੇ ਬੱਚੇ ਸੀ ਉਹ ਆਪਣੇ ਮਾਂ ਬਾਪ ਤੋਂ ਇਲਾਵਾ ਆਪਣੇ ਚਾਚੇ ਤਾਇਆਂ, ਦਾਦਾ ਦਾਦੀ ਜਾਂ ਪਰਿਵਾਰ ਦੇ ਹੋਰ ਜੀਅ ਜਾਂ ਆਂਢ ਗੁਆਂਢ ਦੇ ਵੱਡੇ ਜਿਹੜੇ ਆਪ ਤੋਂ ਵੱਡੇ ਮੈਂਬਰ ਹੁੰਦੇ ਸੀ, ਉਹਨਾਂ ਤੋਂ ਉਹ ਖੌਫ ਖਾਂਦੇ ਸੀ, ਉਹਨਾਂ ਨੂੰ ਡਰ ਹੁੰਦਾ ਸੀ। ਕਿਸੇ ਗਲੀ ਮੁਹੱਲੇ ਦੇ ਵਿੱਚ ਬਾਹਰ ਅੰਦਰ ਜੇ ਅਗਰ ਕੋਈ ਗਲੀ ਮੁਹੱਲੇ ਦਾ ਕੋਈ ਸਿਆਣਾ ਬੰਦਾ ਟੱਕਰ ਜਾਂਦਾ ਸੀ ਤਾਂ ਉਸ ਤੋਂ ਵੀ ਉਹਨਾਂ ਨੂੰ ਇੱਕ ਡਰ ਲੱਗਦਾ ਸੀ ਕਿ ਸਾਡੇ ਗਲੀ ਮੁਹੱਲੇ ਦਾ ਸਾਡਾ ਚਾਚਾ, ਸਾਡਾ ਤਾਇਆ ਉਹ ਸਾਡੇ ਸਾਹਮਣੇ ਖੜ੍ਹਾ ਅਤੇ ਉਹ ਕੋਈ ਨਾ ਕੋਈ ਗਲਤੀ ਕਰਨ ਤੋਂ ਬਚਦੇ ਸੀ। ਪਰ ਅੱਜ ਸਮਾਂ ਜਿਹੜਾ ਹੈ ਉਹ ਕਾਫੀ ਬਦਲ ਚੁੱਕਿਆ ਅਤੇ ਬੱਚੇ ਜਿਹੜੇ ਨੇ ਉਹ ਆਪਣੇ ਮਾਂ ਬਾਪ ਤੋਂ ਇਲਾਵਾ ਹੋਰ ਕਿਸੇ ਤੋਂ ਹੁਣ ਨਹੀਂ ਡਰਦੇ, ਉਹਨਾਂ ਦੀ ਘੂਰ ਨਹੀਂ ਝੱਲਦੇ। ਅਤੇ ਕਈ ਵਾਰ ਇਹ ਇਸ ਤਰ੍ਹਾਂ ਸਾਡੇ ਤੋਂ ਵੀ ਇਹ ਗਲਤੀ ਜਾਣੇ ਅਣਜਾਣੇ 'ਚ ਹੋ ਜਾਂਦੀ ਹੈ। ਅਗਰ ਕੋਈ ਸਾਡੇ ਬੱਚੇ ਨੂੰ ਕਿਸੇ ਕਾਰਨ ਕਰਕੇ ਗਲਤੀ ਕਰਕੇ ਘੂਰ ਦਿੰਦਾ ਹੈ ਤਾਂ ਕਈ ਵਾਰ ਅਸੀਂ ਆਪ ਹੀ ਬਰਦਾਸ਼ਤ ਨਹੀਂ ਕਰਦੇ ਅਤੇ ਅਸੀਂ ਬੱਚੇ ਨੂੰ ਘੂਰਨ ਦੀ ਬਜਾਏ ਉਸ ਘੂਰਨ ਵਾਲੇ ਇਨਸਾਨ ਨੂੰ ਹੀ ਕਈ ਵਾਰ ਉਹਦੇ ਤੱਕ ਉਲਾਂਭਾ ਲੈ ਕੇ ਵੀ ਚਲੇ ਜਾਂਦੇ ਹਾਂ ਕਿ ਉਹ ਅੱਗੇ ਵਾਸਤੇ ਸਾਡੇ ਬੱਚੇ ਨੂੰ ਨਾ ਘੂਰੇ। ਅਤੇ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਆਪਣੇ ਬੱਚੇ ਨੂੰ ਵਿਗਾੜਨ ਦੇ ਵਿੱਚ ਹੀ ਇੱਕ ਰੋਲ ਅਦਾ ਕਰਦੇ ਹਾਂ, ਕਿਉਂਕਿ ਸਾਡੇ ਬੱਚੇ ਨੂੰ ਸ਼ਹਿ ਹੋ ਜਾਂਦੀ ਹੈ ਕਿ ਮੈਨੂੰ ਹੁਣ ਕੋਈ ਨਹੀਂ ਰੋਕ ਸਕੇਗਾ। ਉਹ ਛੁਪਦੇ ਛੁਪਾਉਂਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਜਿਹੜਾ ਉਹ ਕਰ ਬੈਠਦਾ, ਜਿਸ ਦਾ ਨੁਕਸਾਨ ਬੱਚੇ ਨੂੰ ਭੁਗਤਣਾ ਪੈਂਦਾ ਅਤੇ ਕਈ ਵਾਰ ਸਾਨੂੰ ਵੀ ਭੁਗਤਣਾ ਪੈਂਦਾ। ਅਗਲੀ ਗੱਲ ਹੈ ਦੋਸਤੋ, ਆਪਣੇ ਬੱਚੇ ਨੂੰ ਇਹ ਸਮਝਾਉਣ ਦੀ ਜ਼ਰੂਰਤ ਹੈ, ਖਾਸ ਕਰਕੇ ਮੁੰਡਿਆਂ ਨੂੰ ਇਸ ਗੱਲ ਦਾ ਕਿ ਉਹ ਆਪਣੇ ਜਿਹੜੇ ਜਮਾਤੀ ਕੁੜੀਆਂ ਨੇ ਉਹਨਾਂ ਦੀ ਇੱਜ਼ਤ ਜ਼ਰੂਰ ਕਰੇ, ਕਿਉਂਕਿ ਜੇ ਇਸ ਤਰ੍ਹਾਂ ਉਹ ਕਰਦਾ ਤਾਂ ਸਾਰੀ ਕਲਾਸ ਦੇ ਵਿੱਚ ਉਸ ਦੇ ਜੋ ਮਿੱਤਰਤਾ ਵਾਲਾ ਜਿਹੜਾ ਸਰਕਲ ਹੈ ਉਹਦੇ ਵਿੱਚ ਉਹਦਾ ਕਿਰਦਾਰ ਵੀ ਉੱਚਾ ਹੁੰਦਾ ਅਤੇ ਇਹਦੇ ਨਾਲ ਉਸਦਾ ਇੱਜ਼ਤ, ਉਸਦਾ ਆਦਰ ਵੀ ਵੱਧਦਾ। ਅਗਲੀ ਗੱਲ ਦੋਸਤੋ ਜਿਹੜੀ ਬੱਚੇ ਨੂੰ ਦੱਸਣ ਦੀ ਜ਼ਰੂਰਤ ਹੈ ਉਹ ਇਹ ਹੈ ਕਿ ਬੱਚਾ ਜਿਹੜਾ ਹੈ ਉਹ ਜਿਸ ਵੀ ਜਮਾਤ ਵਿੱਚ, ਸਕੂਲ ਵਿੱਚ, ਕਾਲਜ ਦੇ ਵਿੱਚ ਪੜ੍ਹਦਾ ਹੈ, ਇਹ ਸਮਝਾਉਣ ਦੀ ਲੋੜ ਹੈ ਕਿ ਅਗਰ ਜ਼ਰੂਰਤ ਪੈਂਦੀ ਹੈ ਤਾਂ ਉਹ ਆਪਣੇ ਸਾਥੀਆਂ ਦੀ ਮਦਦ ਲੋੜ ਅਨੁਸਾਰ ਜ਼ਰੂਰ ਕਰੇ। ਕਿਉਂਕਿ ਕਈ ਵਾਰੀ ਅਸੀਂ ਵੀ ਇਹ ਹੁਣ ਕਹਿਣ ਲੱਗ ਪਏ ਹਾਂ ਕਿ ਤੂੰ ਕਿਸੇ ਤੋਂ ਕੁਝ ਨਹੀਂ ਲੈਣਾ, ਤੂੰ ਆਪਣੇ ਕੰਮ ਤੱਕ ਮਤਲਬ ਰੱਖਿਆ ਕਰ। ਪਰ ਜੇ ਇਹ ਗੱਲ ਸਾਨੂੰ ਵੀ ਧਿਆਨ 'ਚ ਜ਼ਰੂਰ ਰੱਖਣੀ ਚਾਹੀਦੀ ਹੈ ਕਿ ਅੱਜ ਜੇਕਰ ਕਿਸੇ ਹੋਰ ਬੱਚੇ ਨੂੰ ਸਾਡੇ ਬੱਚੇ ਦੀ ਮਦਦ ਦੀ ਲੋੜ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਨੂੰ ਵੀ ਲੋੜ ਪੈ ਸਕਦੀ ਹੈ ਉਸਦੇ ਹੋਰ ਬੱਚਿਆਂ ਦੋਸਤਾਂ ਦੀ ਮਦਦ ਦੀ। ਇਸ ਕਰਕੇ ਜੇਕਰ ਉਹ ਅੱਜ ਉਹਨਾਂ ਦੀ ਮਦਦ ਕਰੇਗਾ ਤਾਂ ਭਵਿੱਖ ਦੇ ਵਿੱਚ ਦੂਸਰੇ ਜਿਹੜੇ ਬੱਚੇ ਨੇ ਉਹ ਵੀ ਉਸਦੇ ਨਾਲ ਖੜ੍ਹਨਗੇ, ਕਿਉਂਕਿ ਅਸੀਂ ਮਾਂ ਬਾਪ ਜਿਹੜੇ ਹੁੰਦੇ ਹਾਂ ਉਹ ਹਰ ਸਮੇਂ ਬੱਚੇ ਦੇ ਨਾਲ ਨਹੀਂ ਰਹਿ ਸਕਦੇ ਉਸਦੀ ਮਦਦ ਕਰਨ ਦੇ ਲਈ। ਉਹ ਉਸਦੇ ਦੋਸਤ ਮਿੱਤਰ ਹੀ ਹੁੰਦੇ ਨੇ ਜਿਹੜੇ ਔਖੇ ਵੇਲੇ ਉਸ ਦਾ ਸਾਥ ਦੇ ਸਕਦੇ ਨੇ।
ਦੋਸਤੋ, ਅਗਲੀ ਗੱਲ ਹੈ, ਬੜੀ ਇੰਪੋਰਟੈਂਟ ਗੱਲ ਹੈ, ਕਿਉਂ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਪਹਿਲਾਂ ਵਰਗਾ ਨਹੀਂ ਰਿਹਾ। ਜਿਹੜੇ ਦੋਸਤ ਮਿੱਤਰ ਨੇ, ਮੁੰਡੇ ਜਾਂ ਕੁੜੀਆਂ ਕੋਈ ਵੀ ਹੋ ਸਕਦੇ ਨੇ, ਹਰ ਤਰ੍ਹਾਂ ਦੇ ਜਿਹੜੇ ਦੋਸਤ ਮਿੱਤਰ ਬੱਚੇ ਦੇ ਸੰਪਰਕ ਵਿੱਚ ਆਉਂਦੇ ਨੇ। ਖਾਸ ਕਰਕੇ ਜਦੋਂ ਉਹ ਇੱਕ ਸਕੂਲ ਕਾਲਜ ਛੱਡ ਕੇ ਦੂਸਰੇ 'ਚ ਜਾਂਦਾ ਹੈ ਅਤੇ ਉਸ ਦੇ ਵਿੱਚ ਚੰਗੇ ਵੀ ਹੋ ਸਕਦੇ ਨੇ, ਉਸ ਦੇ ਵਿੱਚ ਮਾੜੇ ਦੋਸਤ ਵੀ ਹੋ ਸਕਦੇ ਨੇ। ਅਸੀਂ ਆਪਣੇ ਬੱਚਿਆਂ ਨੂੰ ਇਹ ਸਮਝਾਉਣ ਦੀ ਸਾਨੂੰ ਜ਼ਰੂਰਤ ਹੈ ਕਿ ਉਹ ਜ਼ਰੂਰ ਸਮਾਂ ਰਹਿੰਦਿਆਂ ਇਹੋ ਜਿਹੇ ਮਿੱਤਰਾਂ ਦੋਸਤਾਂ ਦੀ ਪਹਿਚਾਣ ਕਰ ਲਵੇ ਜੋ ਮਾੜੀ ਸੰਗਤ ਵਿੱਚ ਨੇ ਜਾਂ ਕੋਈ ਨਸ਼ਾ ਆਦਿ ਕਰਦੇ ਨੇ ਜਾਂ ਉਹਨਾਂ ਦਾ ਕਿਰਦਾਰ ਕਿਸੇ ਗੱਲੋਂ ਨਹੀਂ ਉਹਨੂੰ ਉਸਨੂੰ ਠੀਕ ਨਹੀਂ ਲੱਗਦਾ। ਕਿਉਂਕਿ ਜੇਕਰ ਸਮਾਂ ਰਹਿੰਦਿਆਂ ਇਹੋ ਜਿਹੇ ਦੋਸਤਾਂ ਮਿੱਤਰਾਂ ਤੋਂ ਬੱਚਾ ਆਪਣੀ ਦੂਰੀ ਬਣਾ ਲਏਗਾ ਤਾਂ ਸਾਡਾ ਬੱਚਾ ਜਿਹੜਾ ਹੈ ਉਹ ਕਿਸੇ ਵੱਡੀ ਮੁਸੀਬਤ ਵਿੱਚ ਪੈਣ ਤੋਂ ਬਚ ਸਕਦਾ। ਪਰ ਇਹ ਸਮਾਂ ਰਹਿੰਦਿਆਂ ਸਾਨੂੰ ਬੱਚੇ ਨੂੰ ਦੱਸਣ ਦੀ, ਸਮਝਾਉਣ ਦੀ ਲੋੜ ਹੈ। ਇਸ ਤੋਂ ਇਲਾਵਾ ਦੋਸਤੋ, ਅੱਜ ਕੱਲ੍ਹ ਬੱਚੇ ਜਿਹੜੇ ਨੇ ਉਹ ਵਾਹਨ ਚਲਾਉਣ ਦੇ ਵਿੱਚ, ਸਕੂਟਰ, ਮੋਟਰਸਾਈਕਲ ਵਗੈਰਾ ਚਲਾਉਣ ਦੇ, ਗੱਡੀ ਚਲਾਉਣ ਦੇ ਵਿੱਚ ਵੀ ਉਹ ਜਿਹੜੇ ਬੜੀ ਕਾਹਲੀ ਕਰਦੇ ਨੇ, ਜਲਦੀ ਕਰਦੇ ਨੇ ਅਤੇ ਉਹ ਇਹ ਚਾਹੁੰਦੇ ਨੇ ਕਿ ਉਹ ਥੋੜ੍ਹਾ ਜਿਹਾ ਜਦੋਂ ਵੱਡੇ ਹੋ ਜਾਂਦੇ ਨੇ ਕਿ ਉਹ ਹਰ ਸਾਧਨ ਉਹ ਆਪ ਚਲਾਉਣ। ਤਾਂ ਅਗਰ ਬੱਚਾ ਸਾਡਾ 18 ਸਾਲ ਦੀ ਉਮਰ ਤੋਂ ਉੱਪਰ ਹੋ ਗਿਆ ਹੈ, ਬਾਲਗ ਅਵਸਥਾ ਵਿੱਚ ਆ ਚੁੱਕਿਆ, ਤਾਂ ਉਸਨੂੰ ਇਹ ਗੱਲ ਜ਼ਰੂਰ ਸਿਖਾਉਣੀ ਹੈ ਕਿ ਜਦੋਂ ਵੀ ਗੱਡੀ, ਸਕੂਟਰ, ਮੋਟਰਸਾਈਕਲ ਚਲਾਉਣਾ, ਉਸਨੂੰ ਹਮੇਸ਼ਾ ਇੱਕ ਕੰਟਰੋਲ ਸਪੀਡ 'ਤੇ ਹੀ ਚਲਾਉਣਾ। ਬੇਸ਼ੱਕ ਅਸੀਂ ਹਰ ਵਕਤ ਬੱਚੇ ਦੇ ਨਾਲ ਨਹੀਂ ਰਹਿ ਸਕਦੇ ਅਤੇ ਇਹ ਜ਼ਰੂਰੀ ਵੀ ਨਹੀਂ ਕਿ ਸਾਡੀ ਕਹੀ ਹੋਈ ਗੱਲ ਸਾਡਾ ਬੱਚਾ ਮੰਨੇਗਾ, ਪਰ ਸਾਡਾ ਆਪਣੇ ਬੱਚੇ ਨੂੰ ਸਮਝਾਉਣ ਦਾ ਇੱਕ ਮੁੱਢਲਾ ਫਰਜ਼ ਬਣਦਾ ਅਤੇ ਆਪਾਂ ਨੂੰ ਪਤਾ ਹੈ ਕਿ ਇੱਕ ਬੱਚੇ ਦੀ ਛੋਟੀ ਜਿਹੀ ਗਲਤੀ ਕਈ ਵਾਰ ਉਸ ਲਈ ਜਾਨਲੇਵਾ ਵੀ ਸਾਬਤ ਹੋ ਸਕਦੀ ਹੈ, ਉਸ ਲਈ ਕੋਈ ਵੱਡੀ ਮੁਸੀਬਤ ਦਾ ਕਾਰਨ ਵੀ ਬਣ ਸਕਦੀ ਹੈ। ਇਸ ਤੋਂ ਇਲਾਵਾ ਦੋਸਤੋ, ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਮਝਾਉਣਾ, ਇਹ ਜ਼ਰੂਰ ਉਸ ਨਾਲ ਗੱਲ ਕਰਨੀ ਹੈ, ਥੋੜ੍ਹਾ ਜਿਹਾ ਮਿੱਤਰਤਾ ਭਾਵ ਦੇ ਨਾਲ ਉਸ ਨਾਲ ਇਹ ਜ਼ਰੂਰ ਗੱਲ ਕਰਨੀ ਹੈ ਕਿ ਜਦੋਂ ਜਦੋਂ ਵੀ ਉਹ ਕਿਸੇ ਨਵੇਂ ਸਕੂਲ ਕਾਲਜ ਦੇ ਵਿੱਚ ਦਾਖਲਾ ਲੈਂਦਾ ਤਾਂ ਪਹਿਲੇ ਕੁਝ ਦਿਨ ਉਸ ਨਾਲ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਉਸਨੂੰ ਸਕੂਲ ਕਾਲਜ ਕਿਸ ਤਰ੍ਹਾਂ ਲੱਗਿਆ, ਉਸਦੇ ਨਾਲ ਦੇ ਸਾਥੀ ਕਿਸ ਤਰ੍ਹਾਂ ਲੱਗੇ, ਉੱਥੋਂ ਦਾ ਮਾਹੌਲ ਕਿਸ ਤਰ੍ਹਾਂ ਲੱਗਿਆ। ਅਤੇ ਉਸਨੂੰ ਇਸ ਗੱਲੋਂ ਉਤਸ਼ਾਹਿਤ ਕਰਨਾ ਬਣਦਾ ਕਿ ਉਹ ਸਕੂਲ ਕਾਲਜ ਦੇ ਵਿੱਚ ਜਿਹੜੀ ਵਾਪਰੀ ਹਰ ਵੱਡੀ ਗੱਲ, ਖਾਸ ਗੱਲ ਉਹ ਆਪਣੇ ਮਾਪਿਆਂ ਨਾਲ ਜ਼ਰੂਰ ਸਾਂਝੀ ਕਰੇ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰੇ। ਉਹਦੇ ਨਾਲ ਸਾਨੂੰ ਬੱਚਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਮੁਸੀਬਤ ਵਿੱਚ ਬਚਣ ਤੋਂ ਅਗਾਊਂ ਸਾਨੂੰ ਭਿਣਕ ਪੈ ਸਕਦੀ ਹੈ ਅਤੇ ਸਾਨੂੰ ਸਮਾਂ ਰਹਿੰਦਿਆਂ ਉਸ ਸਮੱਸਿਆ ਦਾ ਹੱਲ ਲੱਭਣ ਦਾ ਮੌਕਾ ਮਿਲ ਸਕਦਾ। ਇਸ ਤੋਂ ਇਲਾਵਾ ਦੋਸਤੋ, ਇੱਕ ਗੱਲ ਹੋਰ ਖਾਸ ਗੱਲ ਜਿਹੜੀ ਬੱਚਿਆਂ ਨੂੰ ਦੱਸਣੀ ਜ਼ਰੂਰੀ ਹੈ, ਜੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਹੈ ਕਿਸੇ ਵੀ ਕੰਮ ਦੇ ਵਿੱਚ ਸ਼ਰਮ ਮਹਿਸੂਸ ਨਾ ਕਰਨਾ।
ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਹੱਥੀਂ ਕੰਮ ਕਰਨ ਦੇ ਵਿੱਚ ਬੜੀ ਸ਼ਰਮ ਮਹਿਸੂਸ ਕਰ ਰਹੇ ਨੇ। ਇਹ ਬੱਚੇ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਕੰਮ ਕੋਈ ਵੀ ਹੋਵੇ, ਕੋਈ ਕੰਮ ਮਾੜਾ ਜਾਂ ਚੰਗਾ ਨਹੀਂ ਹੁੰਦਾ। ਹੱਥੀਂ ਕੰਮ ਕਰਨਾ ਜਿਹੜਾ ਉਹ ਹਰ ਇੱਕ ਇਨਸਾਨ ਲਈ ਜ਼ਰੂਰੀ ਹੈ ਅਤੇ ਹੱਥੀਂ ਕੰਮ ਕਰਨਾ ਜਿਹੜੀ ਉਹਨੂੰ ਕਿਰਤ ਕਿਹਾ ਜਾਂਦਾ ਅਤੇ ਇਹ ਸਾਡੇ ਗੁਰੂਆਂ ਪੀਰਾਂ ਨੇ, ਸਾਡੇ ਪੈਗੰਬਰਾਂ ਨੇ, ਸਾਡੇ ਮਹਾਂਪੁਰਸ਼ਾਂ ਨੇ ਵੀ ਇਸ ਦੀ ਮਹੱਤਤਾ ਬਾਰੇ ਸਾਨੂੰ ਦੱਸਿਆ। ਅਤੇ ਕੋਸ਼ਿਸ਼ ਕਰੀਏ ਕਿ ਬੱਚਿਆਂ ਦੇ ਸਾਹਮਣੇ ਆਪਾਂ ਨੂੰ ਵੀ ਛੋਟੇ ਛੋਟੇ ਕੰਮ ਨੇ ਜਿਹੜੇ ਹੱਥੀਂ ਉਹ ਆਪ ਕਰਨੇ ਚਾਹੀਦੇ ਨੇ, ਤਾਂ ਜੋ ਬੱਚੇ ਜਿਹੜੇ ਸਾਡੇ ਤੋਂ ਪ੍ਰੇਰਨਾ ਲੈ ਕੇ ਆਪ ਵੀ ਕੰਮਾਂ ਦੇ ਵਿੱਚ ਦਿਲਚਸਪੀ ਲੈਣ, ਆਪਣੇ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਸ਼ਰਮ ਮਹਿਸੂਸ ਨਾ ਹੋਵੇ। ਦੋਸਤੋ, ਇਹ ਸੀ ਕੁਝ ਗੱਲਾਂ ਜਿਹੜੀਆਂ ਆਪਾਂ ਪਹਿਲੇ ਟੋਪਿਕ ਦੇ ਵਿੱਚ ਸ਼ਾਮਲ ਨਹੀਂ ਸੀ ਕਰ ਸਕੇ ਅਤੇ ਤੁਹਾਨੂੰ ਇਹ ਟੋਪਿਕ, ਅੱਜ ਦੀ ਵੀਡੀਓ, ਇਸ ਵਿੱਚ ਦੱਸੀਆਂ ਹੋਈਆਂ ਗੱਲਾਂ, ਸਾਂਝੇ ਕੀਤੇ ਹੋਏ ਵਿਚਾਰ ਕਿਸ ਤਰ੍ਹਾਂ ਲੱਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਿਓ ਅਤੇ ਜਲਦੀ ਹੀ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।